ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਪਿੱਥੋ 'ਚ ਕਈ ਜਗ੍ਹਾ ਤੋਂ ਡਰੇਨ ਆ ਜਿਹੜੀ ਟੁੱਟੀ ਹੋਈ ਆ, ਪਾਣੀ ਲਗਾਤਾਰ ਪਿੰਡ ਵਾਲੀ ਸਾਈਡ ਨੂੰ ਜਾ ਰਿਹਾ ਹੈਗਾ। ਇੱਥੇ ਸਰਕਾਰਾਂ ਦੇ ਨਾਲ ਨਾਲ ਆਪਾਂ ਖੁਦ ਲੋਕ ਵੀ ਇਸ ਗੱਲ ਦੇ ਦੋਸ਼ੀ ਆ, ਜਿਹੜੀ ਇਹ ਡਰੇਨ ਆ ਟੁੱਟੀ ਆ। ਡਰੇਨ ਦੇ ਨਾਲ ਲੱਗਦੀ ਜਗ੍ਹਾ ਆਪਾਂ ਜਿਹੜੀ ਸਾਰੀ ਵੱਢ ਵੱਢ ਕੇ ਆਪਦੀਆਂ ਜ਼ਮੀਨਾਂ 'ਚ ਰਲਾ ਲਈ, ਉਹਦੇ ਕਾਰਨ ਪਲਡੀ ਆਪਾਂ ਕਿਤੇ ਛੱਡੀ ਨਹੀਂ ਹੈਗੀ ਗੀ। ਪਲਡੀ ਨਾ ਛੱਡਣ ਦੇ ਕਾਰਨ ਅੱਜ ਇਹ ਜਿਹੜਾ ਪਾਣੀ ਆ ਪਿੰਡ ਵਾਲੇ ਪਾਸੇ ਆਇਆ ਹੈਗਾ। ਇੱਥੇ ਹਰੇਕ ਗੱਲ ਦੇ ਵਿੱਚ ਦੋਸ਼ੀ ਸਰਕਾਰ ਨਹੀਂ ਹੁੰਦੀ, ਪ੍ਰਸ਼ਾਸਨ ਨਹੀਂ ਹੁੰਦਾ, ਇੱਥੇ ਗਲਤੀਆਂ ਆਪਣੀਆਂ ਵੀ ਹੈਗੀਆਂ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਚੀਜ਼ ਤੋਂ ਸਬਕ ਲਓ। ਜਿੰਨੀ ਮਿੱਟੀ ਡਰੇਨ ਦੇ ਨਾਲ ਪਲਡੀਆਂ ਤੋਂ ਪੱਟੀ ਹੈ, ਜਿੰਨਾ ਵਾਹਣ ਰਲਾਇਆ, ਉਹ ਛੱਡਿਆ ਜਾਵੇ, ਛੱਡ ਕੇ ਉੱਥੇ ਬੰਨ੍ਹ ਪਾਇਆ ਜਾਵੇ ਵੱਡਾ ਤੇ ਵੱਟਾਂ ਪਾਈਆਂ ਜਾਣ। ਇਹਦੀ ਮਾਰ ਕਿਹਨੂੰ ਪੈ ਗਈ? ਮਾਰ ਪੈ ਗਈ ਆ ਘਰ ਨੂੰ। ਇਹ ਗਰੀਬ ਦਾ ਵਿਚਾਰੇ ਦਾ ਘਰ ਸਾਰਾ ਡੁੱਬ ਗਿਆ, ਸਾਰੇ 'ਚ ਪਾਣੀ ਭਰ ਗਿਆ ਤੇ ਹੋਰ ਗਾਹਾਂ ਵੀ ਘਰਾਂ ਦੇ ਵਿੱਚ ਜਿਹੜਾ ਪਾਣੀ ਆ ਇਹ ਜਾਣਾਗਾ। ਸੋ ਭਰਾਵੋ, ਕੁਦਰਤ ਦੇ ਨਾਲ ਖਿਲਵਾੜ ਨਾ ਕਰੋ। ਇਹ ਕੁਦਰਤ ਦੇ ਨਾਲ ਕੀਤਾ ਹੋਇਆ ਖਿਲਵਾੜ ਦਾ ਹੀ ਨਤੀਜਾ ਜਿਹੜਾ ਤੁਹਾਡੇ ਸਾਹਮਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।